ਬਾਬਾ ਫਰੀਦ ਸਾਹਿਬਾਂ ਨੇ ਬੜੀ ਪਿਆਰੀ ਪੰਕਤੀ ਲਿਖੀ ਹੈ। ਕਹਿੰਦੇ ਤਨ ਸੁੱਕਾ ਪਿੰਜਰ ਥੀਆ, ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੂੰਡੇ ਕਾਗ, ਅਜੇ ਸੁ ਰੱਬ ਨਾ ਬੌੜਿਓ, ਦੇਖ ਬੰਦੇ ਕੇ ਭਾਗ। ਕੀ ਕਹਿਣ ਲੱਗੇ ਬਾਬਾ ਫਰੀਦ ਸਾਹਿਬ? ਕਹਿੰਦੇ ਤਨ ਸੁੱਕਾ, ਕਹਿੰਦੇ ਮੈਂ ਬੜੀ ਮਿਹਨਤ ਕੀਤੀ, ਬਹੁਤ ਹੱਠ ਕੀਤਾ, ਸਰੀਰ ਨੂੰ ਬੜਾ ਖਪਾਇਆ ਤੇ ਤਨ ਸੁਕਾ ਲਿਆ ਮੈਂ। ਭੁੱਖੇ ਰਹਿ ਰਹਿ ਕੇ ਤਨ ਸੁੱਕ ਜਾਂਦਾ। ਕਹਿੰਦੇ ਤਨ ਮੇਰਾ ਸੁੱਕ ਗਿਆ ਭੁੱਖੇ ਰਹਿ ਰਹਿ ਕੇ, ਤੇ ਪਿੰਜਰ ਥੀਆ, ਕਹਿੰਦੇ ਹੱਡੀਆਂ ਦਿਖਾਈ ਦੇਣ ਲੱਗ ਪਈਆਂ। ਪਿੰਜਰ ਦਾ ਮਤਲਬ ਹੱਡੀਆਂ ਦਿਖਾਈ ਦੇਣੀਆਂ। ਕਹਿੰਦੇ ਹੱਡੀਆਂ ਦਿਖਾਈ ਦੇਣ ਲੱਗ ਪਈਆਂ ਤੇ ਕੀ ਕੀਤਾ? ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੂੰਡੇ ਕਾਗ। ਹੁਣ ਕਿਹੜੀਆਂ ਤਲੀਆਂ? ਧਿਆਨ ਦੇਣਾ, ਤਲੀਆਂ ਦੋ ਜਗ੍ਹਾ ਤੇ ਆ, ਹੱਥ ਦੀਆਂ ਵੀ ਤਲੀਆਂ, ਪੈਰਾਂ ਦੀਆਂ ਵੀ ਤਲੀਆਂ। ਉਹਨਾਂ ਕਿਹੜੀਆਂ ਤਲੀਆਂ ਦੀ ਗੱਲ ਕੀਤੀ ਹੈ ਤੇ ਕਿਹੜੇ ਕਾਵਾਂ ਦੀ ਗੱਲ ਕੀਤੀ ਹੈ? ਬਾਬਾ ਫਰੀਦ ਸਾਹਿਬ ਕਹਿੰਦੇ ਤਲੀਆਂ ਖੂੰਡੇ ਕਾਗ। ਕਾਗ ਪਤਾ ਕਿਹਨੂੰ ਕਿਹਾ ਉਹਨਾਂ ਨੇ? ਉਹਦੇ ਕਾਂ ਠੂੰਗੇ ਮਾਰਦੇ ਫਿਰਦੇ ਉਹਨਾਂ ਨੂੰ ਨਹੀਂ ਕਿਹਾ, ਔਰ ਉੜਦੇ ਫਿਰਦੇ ਨੇ ਕਾਲੇ ਕਾਲੇ ਜਿਹੇ ਉਹਨਾਂ ਨੂੰ ਨਹੀਂ ਕਿਹਾ। ਉਹਨਾਂ ਨੇ ਕਾਗ ਕਿਹਨੂੰ ਕਿਹਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਕਾਗ ਕਿਹਾ ਉਹਨਾਂ ਨੇ। ਤੇ ਤਲੀਆਂ ਕਿਹਨੂੰ ਕਿਹਾ? ਧਿਆਨ ਦਿਓ, ਕਹਿੰਦੇ ਤਲੀਆਂ ਖੂੰਡੇ ਕਾਗ। ਕਹਿੰਦੇ ਜਿਹੜਾ ਮੇਰਾ ਮਨ ਹੈ ਨਾ, ਮਨ ਇਹ ਜਦੋਂ ਤੁਰਦਾ ਹੈ ਕਿੱਧਰ ਨੂੰ? ਪਰਮਾਤਮਾ ਵਾਲੇ ਪਾਸੇ ਨੂੰ, ਗੁਰੂ ਵਾਲੇ ਪਾਸੇ ਨੂੰ, ਸਾਧੂ ਵਾਲੇ ਪਾਸੇ ਨੂੰ, ਤੇ ਅੰਦਰ ਦੇ ਵਿਕਾਰ ਜਿਹੜੇ ਕਾਂ ਹੈ ਨਾ, ਠੂੰਗੇ ਮਾਰਦੇ ਆ। ਕਹਿੰਦਾ ਪਾ ਮੇਰੀ ਚਾਲ 'ਚ ਰੁਕਾਵਟ ਪੈਦਾ ਕਰਦੇ ਆ, ਮੈਨੂੰ ਸਾਧੂ ਕੋਲ ਜਾਣ ਨਹੀਂ ਦਿੰਦੇ, ਮੈਨੂੰ ਗੁਰੂ ਕੋਲ ਜਾਣ ਨਹੀਂ ਦਿੰਦੇ, ਮੈਨੂੰ ਪਰਮਾਤਮਾ ਵਾਲੇ ਪਾਸੇ ਤੁਰਨ ਨਹੀਂ ਦਿੰਦੇ, ਇਹ ਠੂੰਗੇ ਮਾਰਦੇ ਮੈਨੂੰ। ਕਹਿੰਦੇ ਤਲੀਆਂ ਖੂੰਡੇ ਕਾਗ, ਕਹਿੰਦਾ ਅਜੇ ਸੁ ਰੱਬ ਨਾ ਬੋੜਿਓ, ਦੇਖ ਬੰਦੇ ਕੇ ਭਾਗ। ਕਹਿੰਦੇ ਜਿੰਨਾ ਭਾਗਾਂ ਨਾਲ ਮੈਂ ਬੰਦਾ ਬਣਿਆ, ਜਿੰਨਾ ਭਾਗਾਂ ਨਾਲ ਮੈਂ ਬੰਦਾ ਬਣਿਆ। ਬੰਦਾ ਦਾ ਮਤਲਬ ਕੀ ਹੁੰਦਾ ਜੀ? ਐਵੇਂ ਨਾ ਭੁਲੇਖੇ 'ਚ ਪੈ ਜਾਓ, ਸਰੀਰ ਨੂੰ ਬੰਦਾ ਕਹਿੰਦੇ ਆ। ਨਹੀਂ, ਬੰਦਾ ਉਸ ਸਮੇਂ ਨੂੰ ਕਹਿੰਦੇ ਆ ਜਿਸ ਸਮੇਂ ਅੰਦਰ ਇਸ ਮਨ ਨੂੰ ਬੰਦਗੀ ਕਰਨ ਦਾ ਟਾਈਮ ਮਿਲਦਾ ਹੈ, ਉਸ ਸਮੇਂ ਦਾ ਨਾਮ ਬੰਦਾ ਹੈ। ਉਹ ਕੇਵਲ ਤਾਂ ਕੇਵਲ ਮਨੁੱਖ ਦਾ ਸਰੀਰ ਹੈ, ਤਾਂ ਇਹਨੂੰ ਬੰਦਾ ਕਿਹਾ ਹੈ, ਕਿਉਂਕਿ ਬੰਦਗੀ ਕਰਨ ਦਾ ਸਮਾਂ ਮਿਲ ਗਿਆ। ਕਰ ਬੰਦੇ ਤੂੰ ਬੰਦਗੀ। ਦੇਖੋ ਕਿੰਨਾ ਚਿਰ? ਕਹਿੰਦਾ ਜਿੱਚਰ ਘਟ ਮੈਂ ਸਾਹ। ਆਂਦਾ ਜਿੰਨਾ ਚਿਰ ਇਸ ਸਰੀਰ 'ਚ ਸਾਹ ਆਉਂਦਾ ਹੈ ਓਨਾ ਚਿਰ ਤੂੰ ਬੰਦਾ ਹੈ ਤੇ ਬੰਦਗੀ ਕਰਨ ਦੇ ਯੋਗ ਆ। ਜਿੱਦਣ ਐਸ ਸਰੀਰ 'ਚੋਂ ਸਾਹ ਨਿਕਲ ਗਏ, ਸਾਹ ਕਿਸੇ ਹੋਰ ਸਰੀਰ 'ਚ ਵੀ ਲਏਗਾ, ਪਰ ਉੱਥੇ ਤੂੰ ਬੰਦਾ ਨਹੀਂ, ਉੱਥੇ ਤੈਨੂੰ ਬੰਦਗੀ ਕਰਨ ਦਾ ਮੌਕਾ ਨਹੀਂ ਮਿਲਣਾ। ਤੇ ਕੀ ਕਹਿਣ ਲੱਗੇ ਪਾਤਸ਼ਾਹ? ਕਹਿੰਦੇ ਅਜੇ ਸੁ ਰੱਬ ਨਾ ਬੋੜਿਓ, ਦੇਖ ਬੰਦੇ ਕੇ ਭਾਗ। ਕਹਿੰਦੇ ਜਿੰਨਾ ਭਾਗਾਂ ਨਾਲ ਮੈਂ ਬੰਦਾ ਬਣਿਆ, ਜਿੰਨਾ ਭਾਗਾਂ ਕਰਕੇ ਮੈਨੂੰ ਇਹ ਮਨੁੱਖ ਦਾ ਸਰੀਰ ਮਿਲਿਆ, ਕਹਿੰਦੇ ਉਹਨਾਂ ਭਾਗਾਂ ਨਾਲ ਰੱਬ ਨਹੀਂ ਮਿਲਦਾ, ਉਹਨਾਂ ਭਾਗਾਂ ਨਾਲ ਰੱਬ ਨਹੀਂ ਮਿਲਦਾ। ਕਹੋਗੇ ਇਹ ਕਿੱਦਾਂ ਹੋ ਗਿਆ? ਸੁਣਿਓ, ਇੱਕ ਭਾਗ ਆ ਜਿਨ੍ਹਾਂ ਨਾਲ ਮੌਕਾ ਮਿਲਦਾ ਹੈ, ਪਰ ਇੱਕ ਭਾਗ ਬਣਾਉਣੇ ਪੈਂਦੇ ਆ ਜਿਨ੍ਹਾਂ ਨਾਲ ਰੱਬ ਮਿਲਦਾ ਹੈ। ਰਾਮਕਲੀ ਮਹੱਲਾ ਤੀਜਾ ਪੜ੍ਹੋ।
ਆਖਰੀ ਪੌੜੀ ਰਾਮਕਲੀ ਮਹੱਲਾ ਤੀਜਾ ਦੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਖਰੀ ਪੌੜੀ ਲਿਖਦੇ ਆ। ਉੱਥੇ ਕੀ ਲਿਖਦੇ ਆ? ਕਹਿੰਦੇ ਆਨੰਦ ਸੁਣੋ, ਆਨੰਦ ਸੁਣੋ, ਕੀ ਕਰੋ? ਵਡਭਾਗੀ ਹੋ। ਦੱਸੋ, ਕਹਿੰਦਾ ਤੁਹਾਡੇ ਅੰਦਰ ਅਨਹਦ ਸ਼ਬਦ ਹੈ, ਤੁਹਾਡੇ ਅੰਦਰ ਅਨਹਦ ਸ਼ਬਦ ਹੈ। ਤੁਸੀਂ ਸੁਰਤ ਜਦੋਂ ਸ਼ਬਦ ਨਾਲ ਜੁੜ ਗਈ, ਜਦੋਂ ਸ਼ਬਦ ਤੇ ਤੁਹਾਡੀ ਸੁਰਤ ਸਵਾਰ ਹੋਈ ਤੇ ਉਹ ਸ਼ਬਦ ਤੁਹਾਡੀ ਸੁਰਤ ਨੂੰ ਚੁੱਕ ਕੇ ਦਸਮ ਦੁਆਰ ਚ ਲੈ ਗਿਆ। ਜਦੋਂ ਉਹ ਦਸਮ ਦੁਆਰ ਚ ਲੈ ਕੇ ਆ ਤੇ ਉੱਥੇ ਅਨਹਦ ਸ਼ਬਦ ਚੱਲਦਾ ਹੈ, ਉੱਥੇ ਪਰਮਾਤਮਾ ਦੀ ਆਵਾਜ਼ ਹੈ, ਉੱਥੇ ਪਰਮਾਤਮਾ ਦੇ ਮੁਖ ਚੋਂ ਨਿਕਲੀ ਆਵਾਜ਼ ਦਸਵੇਂ ਦੁਆਰ ਦੇ ਅੰਦਰ ਸਭ ਦੇ ਅੰਦਰ ਹੈ। ਤੁਹਾਨੂੰ ਪਤਾ ਨਾਮ ਕੁੱਤੇ ਅੰਦਰ ਵੀ ਹੈਗਾ, ਕਦੀ ਗੌਰ ਕੀਤੀ ਜੇ ਭਲਾ ਕਿ ਨਹੀਂ ਕੀਤੀ? ਨਾ ਕੀਤੀ। ਨਾਮ ਡੰਗਰ ਅੰਦਰ ਵੀ ਹੈਗਾ ਜੀ, ਨਾਮ ਰੁੱਖ ਅੰਦਰ ਵੀ ਹੈਗਾ ਜੇ, ਨਾਮ ਘਾਹ ਅੰਦਰ ਵੀ ਹੈਗਾ ਜੇ, ਨਾਮ ਸੱਪ ਅੰਦਰ ਵੀ ਹੈਗਾ ਜੇ। ਮੈਨੂੰ ਇੱਕ ਜਣਾ ਕਹਿੰਦਾ ਖਾਲਸਾ, ਕਹਿੰਦਾ ਤੁਸੀਂ ਕੀ ਕਹਤਾ, ਨਾਮ ਤੇ ਇਕੱਲਾ ਗੁਰੂ ਕੋਲ ਹੁੰਦਾ ਹੈ, ਨਾਮ ਤੇ ਇਕੱਲਾ ਇਨਸਾਨ ਚ ਹੁੰਦਾ। ਸੱਚ ਹੈ ਨਾ ਜੀ? ਉਹ ਪੜ੍ਹੀਏ ਪੰਕਤੀਆਂ, ਪਤਾ ਕਿਉਂ? ਗੁਰੂ ਗ੍ਰੰਥ ਸਾਹਿਬ ਤੁਸੀਂ ਵੀ ਪੜ੍ਹਦੇ ਹੋ, ਤੁਸੀਂ ਵੀ ਗੁਰੂ ਘਰ ਜਾਂਦੇ ਹੋ, ਮੱਥੇ ਟੇਕਦੇ ਹੋ, ਬਾਣੀ ਪੜ੍ਹਦੇ ਹੋ, ਪਰ ਸਦਕੇ ਜਾਵਾਂ ਪੜ੍ਹ ਪੜ੍ਹ ਗੱਡੀ ਲੱਦੀ ਭਾਂਡਾ ਭੰਨੀਐ। ਪਾਠ ਕੀਤਾ ਪਰ ਪਤਾ ਨਹੀਂ ਉਹਦਾ ਮਤਲਬ ਕੀ ਹੈ। ਗੁਰਬਾਣੀ 'ਚ ਲਿਖਿਆ ਨਾਮ ਕੇ ਧਾਰੇ ਸਗਲੇ ਜੰਤ। ਨਾਮ ਨੂੰ ਧਾਰ ਕੇ ਸਾਰੀ ਸ੍ਰਿਸ਼ਟੀ ਪੈਦਾ ਹੁੰਦੀ ਹੈ। ਨਾਮ ਪਤਾ ਕਿਹਨੂੰ ਕਹਿੰਦੇ ਜੀ? ਪਤਾ ਨਹੀਂ ਨਾਮ ਕਿਹਨੂੰ ਕਹਿੰਦੇ। ਗੁਰੂ ਜੀ ਨੇ ਬਾਣੀ 'ਚ ਲਿਖਿਆ ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ। ਕਹਿੰਦਾ ਦੁਨੀਆ ਰਾਮ ਰਾਮ ਕਰਦੀ ਫਿਰਦੀ ਹੈ, ਕਿਤੇ ਗਏ ਸੱਜਣਾ ਰਾਮ ਰਾਮ, ਭਾਈ ਸਾਹਿਬ ਰਾਮ ਰਾਮ, ਕਹਿੰਦਾ ਚੰਗਾ, ਉਹ ਵੀ ਅੱਗੋਂ ਦਾ ਰਾਮ ਰਾਮ। ਤੇ ਕਿਸੇ ਨੇ ਪੁੱਛਿਆ, ਕਹਿੰਦਾ ਭਾਈ ਰਾਮ ਰਾਮ, ਕਹਿੰਦਾ ਹਾਂਜੀ ਰਾਮ ਰਾਮ। ਕੌਣ ਹੈ, ਕਿੱਥੇ? ਕਹਿੰਦਾ ਮੈਂ ਗਾਲ ਕੱਢੀ ਹੈ। ਭਾਜੀ ਗਾਲ ਨਹੀਂ ਕੱਢੀ, ਰਾਮ ਰਾਮ ਤੇ ਦੁਨੀਆ ਕਰਦੀ ਫਿਰਦੀ ਹੈ ਪਰ ਰਾਮ ਨਹੀਂ ਲੱਭਦਾ। ਗੱਲੀਂ ਜੋਗ ਨਾ ਹੋਏ, ਗੱਲਾਂ ਨਾਲ ਜੋਗ ਨਹੀਂ ਹੋ ਜਾਈਦਾ, ਆ ਜ਼ੁਬਾਨ ਨਾਲ ਰੌਲਾ ਪਾਉਣ ਨਾਲ ਰੱਬ ਨਹੀਂ ਮਿਲ ਜਾਂਦਾ। ਠੀਕ ਹੈ ਬਈ, ਸੋ ਗੌਰ ਕਰਨਾ। ਉਹ ਕੀ ਸਮਝਾਉਣ ਲੱਗੇ, ਕਹਿੰਦੇ ਉਹ ਭਾਈ ਰਾਮ ਕੌਣ ਆ, ਪਰਮਾਤਮਾ ਕੌਣ ਆ, ਪਰਮਾਤਮਾ ਦਾ ਨਾਮ ਕੀ ਹੈ? ਉਹ ਤੇਰੇ ਅੰਦਰ ਪਰਮਾਤਮਾ ਦੇ ਮੁਖ ਚੋਂ ਨਿਕਲੀ ਆਵਾਜ਼ ਨੂੰ ਨਾਮ ਕਹਿੰਦੇ, ਉਹ ਤੁਹਾਡੇ ਅੰਦਰ ਸਾਰਿਆਂ ਦੇ ਆ। ਬਿਨਾਂ ਪਰਮਾਤਮਾ ਦੇ ਸ਼ਬਦ ਤੋਂ ਕੋਈ ਸ੍ਰਿਸ਼ਟੀ ਤੇ ਪੈਦਾ ਨਹੀਂ ਹੋ ਸਕਦਾ, ਕਿਉਂਕਿ ਗੁਰੂ ਸਾਹਿਬਾਨ ਕਹਿੰਦੇ ਆ ਉਤਪਤ ਪਰਲੇ ਸ਼ਬਦੇ ਹੋਵੇ। ਕਹਿੰਦੇ ਸੰਸਾਰ ਦੀ ਉਤਪਤੀ ਤੇ ਸੰਸਾਰ ਦਾ ਨਾਸ਼ ਹੋਣਾ ਸ਼ਬਦ ਹੁੰਦਾ, ਪਰਮਾਤਮਾ ਦੀ ਆਵਾਜ਼ ਤੋਂ ਹੁੰਦਾ। ਬਿਨਾਂ ਪਰਮਾਤਮਾ ਦੀ ਆਵਾਜ਼ ਤੋਂ ਨਾ ਕੋਈ ਪੈਦਾ ਹੋ ਸਕਦਾ, ਨਾ ਕੋਈ ਨਾਸ਼ ਹੋ ਸਕਦਾ। ਕਹਿੰਦਾ ਜੀ ਠੀਕ ਹੈ। ਹੁਣ ਗੁਰੂ ਜੀ ਸਮਝਾਉਣ ਲੱਗੇ ਆਪ ਜੀ ਨੂੰ, ਕੀ ਸਮਝਾਉਂਦੇ ਆ? ਜਿਹੜੀ ਆਪਾਂ ਪੰਕਤੀ ਪੜ੍ਹੀ, ਕੀ ਪੰਕਤੀ ਪੜ੍ਹੀ ਆਪਾਂ? ਕਹਿਣ ਲੱਗੇ ਆਨੰਦ ਸੁਣੋ। ਕਹਿੰਦੇ ਤੁਹਾਡੇ ਅੰਦਰ ਆਨੰਦ ਹੈ, ਅਨਹਦ ਸ਼ਬਦ ਹੈ, ਉਹਨੂੰ ਸੁਣੋ। ਉਹਨੂੰ ਸੁਣਨ ਲਈ ਜਾਣਾ ਕਿੱਥੇ ਪਏਗਾ? ਦਸੋਂ ਦੁਆਰ 'ਚ। ਤੇ ਦਸੋਂ ਦੁਆਰ 'ਚ ਬਿਰਤੀ ਜਾਂਦੀ ਨਹੀਂ, ਕਿਉਂਕਿ ਬੰਦ ਹੈ, ਸਭ ਦਾ ਹੀ ਬੰਦ ਹੈ, ਜਾਂਦੀ ਨਹੀਂ ਬਿਰਤੀ। ਹੁਣ ਦੂਜੇ ਦੇਸ਼ ਜਾਣ ਲਈ ਜਹਾਜ਼ ਤੇ ਬਹਿਣਾ ਪੈਂਦਾ ਹੈ, ਦੂਜੇ ਦੇਸ਼ 'ਚ ਜਾਣ ਲਈ ਜਹਾਜ਼ ਤੇ ਬਹਿਣਾ ਪੈਂਦਾ ਹੈ, ਦਸੋਂ ਦੁਆਰ 'ਚ ਜਾਣ ਲਈ ਸ਼ਬਦ ਦੀ ਅਰਾਧਨਾ ਕਰਨੀ ਪੈਂਦੀ ਹੈ। ਉਹ ਸ਼ਬਦ ਦਸੋਂ ਦੁਆਰ 'ਚ ਲੈ ਕੇ ਜਾਂਦਾ ਹੈ। ਜਦੋਂ ਦਸੋਂ ਦੁਆਰ 'ਚ ਲੈ ਕੇ ਜਾਂਦਾ ਹੈ ਤੇ ਉਹ ਆਵਾਜ਼ ਉੱਥੇ ਹੈ। ਜਦੋਂ ਉੱਥੇ ਬਿਰਤੀ ਪਹੁੰਚਦੀ ਹੈ, ਫਿਰ ਜਹਾਜ਼ ਏਅਰਪੋਰਟ ਤੇ ਰਹਿ ਜਾਂਦਾ ਹੈ ਤੇ ਬੰਦਾ ਆਪਣੇ ਘਰ ਤੁਰ ਪੈਂਦਾ। ਫਿਰ ਸਾਡੀ ਜਿਹੜੀ ਮਨ ਬਿਰਤੀ ਹੈ, ਸਾਡੀ ਜਿਹੜੀ ਸੁਰਤੀ ਹੈ, ਦਸੋਂ ਦੁਆਰ ਵਿੱਚ ਪਹੁੰਚਦੀ ਹੈ। ਉੱਥੇ ਪਰਮਾਤਮਾ ਦੇ ਮੁਖ ਚੋਂ ਨਿਕਲੀ ਆਵਾਜ਼ ਜਿਹੜੀ ਉਹਨੂੰ ਅਨਹਦ ਸ਼ਬਦ ਕਹਿੰਦੇ, ਕਹਿੰਦੇ ਉਹ ਉੱਥੇ ਚੱਲਦੀ ਹੈ। ਤੇ ਗੁਰੂ ਜੀ ਕਹਿੰਦੇ ਜਦੋਂ ਸੁਣ ਲਏਗਾ ਉਹ ਦਿਨ ਵਡਭਾਗਾ ਹੋ ਜਾਏਗਾ। ਤੇ ਪੰਕਤੀ ਚੱਲੀ ਕਿੱਥੋਂ? ਕਹਿੰਦੇ ਭਾਗ ਹੋਵਾ ਗੁਰ ਸੰਤ ਮਿਲਾਇਆ। ਕਹਿੰਦੇ।